ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਗਿਆਨੀ ਭਾਈ ਜੀਵਾ ਸਿੰਘ ਜੀ ਦੀ ਕਥਾ ਸੁਣ ਰਿਹਾ ਸੀ ਤੇ ਉਹਦੇ ਵਿੱਚ ਉਹਨਾਂ ਦੇ ਜਿਹੜੀਆਂ ਉਹਨਾਂ ਦੇ ਗੱਲਾਂ ਸੀ, ਵਚਨ ਸੀ, ਮੈਨੂੰ ਬਹੁਤ ਵਧੀਆ ਲੱਗੇ, ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਮੈਂ ਸੋਚਿਆ ਕਿ ਚਲੋ ਸੰਗਤ ਨੂੰ ਮੈਂ ਸੰਗਤ ਦੇ ਨਾਲ ਸਾਂਝੇ ਕਰਾਂ। ਮੈਂ ਉਹਨਾਂ ਦੀ ਜਿਹੜੀ ਵੀਡੀਓ ਚੱਲਦੀ ਸੀ ਉਹ ਸ਼ੇਅਰ ਵੀ ਕੀਤੀ ਹੈ ਤੁਹਾਨੂੰ, ਤੁਸੀਂ ਵੀ ਸੁਣ ਸਕਦੇ ਜੇ। ਤੇ ਉਹ ਕਹਿੰਦੇ ਜੀ, ਡਾਕਟਰ ਭਾਈ ਵੀਰ ਸਿੰਘ ਜੀ ਨੇ ਇੱਕ ਛੋਟੀ ਜਿਹੀ ਘਟਨਾ ਜਿਹੜੀ ਆ ਉਹ ਲਿਖੀ ਆ। ਉਹਦੇ ਵਿੱਚ ਉਹ ਕਹਿੰਦੇ ਜੀ, ਇੱਕ ਔਰਤ ਨੂੰ, ਇੱਕ ਜਨਾਨੀ ਨੂੰ ਲੋਕ ਪੱਥਰ ਮਾਰ ਰਹੇ ਸੀ, ਲੋਕ ਉਹਨੂੰ ਪੱਥਰ ਮਾਰ ਰਹੇ ਸੀ ਤੇ ਇੰਨੇ ਨੂੰ ਕਹਿੰਦੇ ਜੀ ਵਿੱਚ ਈਸਾ ਮਸੀਹ ਈਸਾ ਮਸੀਹ ਵਿੱਚ ਆ ਗਏ ਆ, ਪੈਗੰਬਰ ਕਿਹਾ ਉਹਨਾਂ, ਈਸਾ ਮਸੀਹ ਪੈਗੰਬਰ ਵਿੱਚ ਆ ਗਏ ਆ ਤੇ ਉਹ ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਇਸ ਔਰਤ ਨੂੰ ਪੱਥਰ ਕਿਉਂ ਮਾਰਦੇ ਜੀ? ਉਹਨਾਂ ਦੱਸਿਆ ਜੀ ਵੀ ਇਹ ਜਿਹੜੀ ਔਰਤ ਆ, ਇਹਨੇ ਕੋਈ ਬਹੁਤ ਮਾੜਾ ਕਰਮ ਕੀਤਾ, ਮਾੜਾ ਕੰਮ ਕੀਤਾ, ਆਪਣੇ ਮਤਲਬ ਪਤੀ ਦੇ, ਆਪਣੇ ਆਦਮੀ ਦੇ ਉਲਟ ਗਈ ਆ, ਇਹਨੇ ਬਹੁਤ ਮਾੜਾ ਕੰਮ ਕੀਤਾ ਵਾ ਤੇ ਇਹ ਇਸ ਕਰਕੇ ਇਹਨੂੰ ਜਿਹੜੇ ਉਹ ਪੱਥਰ ਅਸੀਂ ਮਾਰ ਰਹੇ ਹਾਂ। ਤੇ ਉੱਥੇ ਭਾਈ ਜੀਵਾ ਸਿੰਘ ਜੀ ਦੱਸ ਰਹੇ ਆ ਜੀ ਕਿ ਉਹ ਲੋਕ ਕਹਿੰਦੇ ਜੀ, ਨਾ ਸੌਰੀ, ਆਪਣਾ ਈਸਾ ਮਸੀਹ ਜੀ ਕਹਿੰਦੇ ਆ ਕਿ ਠੀਕ ਆ, ਅਸੀਂ ਵਿੱਚ ਨਹੀਂ ਆਉਂਦੇ ਤੁਹਾਡੇ, ਮਤਲਬ ਅਸੀਂ ਤੁਹਾਡੀ ਗੱਲ ਦੇ ਵਿੱਚ ਨਹੀਂ ਆਉਂਦੇ, ਠੀਕ ਆ, ਪੱਥਰ ਮਾਰੋ ਇਹਨੂੰ, ਪਰ ਸਭ ਤੋਂ ਪਹਿਲਾਂ ਉਹਨੂੰ ਉਹ ਪੱਥਰ ਮਾਰੋ ਜਿਹਨੇ ਕਦੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਨਹੀਂ ਮਾੜਾ ਕੀਤਾ। ਤੇ ਦੋਸਤੋ, ਇਸ ਤਰ੍ਹਾਂ ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹਨੇ ਮਾੜਾ ਕਰਮ ਨਹੀਂ, ਕੰਮ ਨਹੀਂ ਕੀਤਾ। ਤੇ ਦੋਸਤੋ ਵੇਖੋ, ਅਸੀਂ ਬਹੁਤੇ ਲੋਕ ਕਹਿੰਦੇ ਆ ਕਿ ਅਸੀਂ ਕ੍ਰਿਸਚਨਾਂ ਨੂੰ ਮਾੜਾ ਸਮਝਦੇ ਆ, ਤੇ ਪਰ ਵੇਖੋ ਕਿੱਡੇ ਕਿੱਡੇ ਵੱਡੇ ਜਿਹੜੇ ਗਿਆਨੀ ਉਹ ਵੀ ਬਾਈਬਲ ਦੀਆਂ ਆਇਤਾਂ ਸੁਣਾ ਕੇ ਲੋਕਾਂ ਨੂੰ ਬਾਈਬਲ ਦੀਆਂ ਆਇਤਾਂ ਤੋਂ ਵੀ ਸਿੱਖਿਆ ਦਿੰਦੇ ਆ, ਈਸਾ ਮਸੀਹ ਨੂੰ ਵੀ ਕਥਾ ਕਹਾਣੀਆਂ ਦੇ ਵਿੱਚ ਲਿਆਉਂਦੇ ਆ। ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ। ਇੱਕ ਦਿੱਲੀ ਤੋਂ ਮੈਂ ਕਥਾ ਸੁਣ ਰਿਹਾ ਸੀ, ਤੇ ਉਹ ਮੈਨੂੰ ਹੁਣ ਭਾਈ ਜੀ ਦਾ ਨਾਮ ਭੁੱਲ ਗਿਆ, ਸ਼ਾਇਦ ਜੇ ਮੈਂ ਕਹਿ ਲਾਂ ਤੇ ਭਾਈ ਪਿੰਦਰਜੀਤ ਸਿੰਘ ਸੀ ਸ਼ਾਇਦ, ਪੱਕਾ ਨਹੀਂ। ਉਹ ਵੀ ਕਹਿ ਰਹੇ ਸੀ ਵੀ ਜਦੋਂ ਵਿਸ਼ਵਾਸ ਦੀ ਗੱਲ ਆਉਂਦੀ ਹੈ ਨਾ, ਵਿਸ਼ਵਾਸ ਦੀ ਗੱਲ ਆਉਂਦੀ ਹੈ ਤੇ ਕਹਿ ਦਿੰਦੇ ਜੀ, ਆਪਣੇ ਗੁਰੂਆਂ ਨੂੰ ਲੋਕ ਕਹਿੰਦੇ ਵੀ ਅਸੀਂ ਜੀ ਮਰਨੋਂ ਮਰ ਜਾਂਗੇ ਪਰ ਤੁਹਾਡਾ ਸਾਥ ਨਹੀਂ ਛ- ਛੱਡਾਂਗੇ। ਤੇ ਉਹਨਾਂ ਨੇ ਬਾਈਬਲ ਦੇ ਵਿੱਚੋਂ ਇੱਕ ਸੰਗਤ ਨੂੰ ਗੱਲ ਸੁਣਾਈ ਸੀ, ਵਚਨ ਸੁਣਾਇਆ ਸੀ। ਉਹਨੇ ਕਿਹਾ ਸੀ ਕਿ ਈਸਾ ਮਸੀਹ ਦਾ, ਯਿਸੂ ਮਸੀਹ ਦਾ ਇੱਕ ਭਗਤ ਸੀ, ਸਭ ਤੋਂ ਜ਼ਿਆਦਾ ਪਿਆਰਾ ਨੇੜੇ ਭਗਤ ਸੀ, ਉਹ ਸੀ ਪਤਰਸ। ਪਤਰਸ ਪਤਰਸ ਪ੍ਰਭੂ ਯਿਸੂ ਮਸੀਹ ਦੇ ਕੋਲ ਮਤਲਬ ਉਹਨਾਂ ਦੇ ਉੱਤੇ ਸਿਰਹਾਣਾ ਲਾ ਕੇ ਸੌਂਦਾ ਹੁੰਦਾ ਸੀ ਪਰਮੇਸ਼ਰ ਨਾਲ। ਬਹੁਤ ਨੇੜੇ ਸਮਝਦਾ ਆਪਣੇ ਆਪ ਨੂੰ। ਮਸੀਹ ਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦਾ, ਮੈਂ ਜਿ ਤੁਹਾਡੇ ਤੋਂ ਬਿਨਾਂ, ਮਤਲਬ ਕਹਿਣ ਦਾ ਭਾਵ ਸੀ ਕਿ ਮੈਂ ਜਾਨ ਦੇ ਦੂੰਗਾ ਪਰ ਤੁਹਾਨੂੰ ਨਹੀਂ ਛੱਡੂੰਗਾ। ਉਥੇ ਭਾਈ ਸਾਹਿਬ ਨੇ ਉਦਾਹਰਨ ਦਿੱਤੀ ਸੀ ਕਿ ਜਦੋਂ ਵਿਪਤਾ ਪੈਂਦੀ ਆ ਤੇ ਉਦੋਂ ਵੱਡੇ ਵੱਡੇ, ਜਿੱਦਾਂ ਪ੍ਰਭੂ ਯਿਸੂ ਮਸੀਹ ਦਾ ਪਤਰਸ ਚੇਲਾ ਵੀ ਪ੍ਰਭੂ ਯਿਸੂ ਮਸੀਹ ਨੂੰ ਛੱਡ ਗਿਆ ਸੀ ਨਾ, ਜਦੋਂ ਵਿਪਤਾ ਪੈਂਦੀ ਹੈ ਤੇ ਵੱਡੇ ਵੱਡੇ ਚੇਲੇ ਵੀ ਗੁਰੂ ਨੂੰ ਛੱਡ ਜਾਂਦੇ ਆ। ਤੇ ਪਿਆਰੀ ਸਾਧ ਸੰਗਤ ਜੀ, ਇਹ ਤੋਂ ਤੇ ਉਹਨਾਂ ਹੀ ਕਥਾਕਾਰਾਂ ਨੂੰ ਸਿੱਖਿਆ ਮਿਲਦੀ ਆ ਇਹ ਭਾਈ ਜੀਵਾ ਸਿੰਘ ਜੀ ਦੀ ਕਥਾ ਤੋਂ, ਜਿਹੜੇ ਬਾਈਬਲ ਨੂੰ ਮਾੜਾ ਕਹਿੰਦੇ ਆ ਜਾਂ ਕ੍ਰਿਸਚਨ ਨੂੰ ਮਾੜਾ ਕਹਿੰਦੇ ਆ। ਤੇ ਮੈਂ ਕਹਿੰਦਾ ਕਿ ਸਾਨੂੰ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਉਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਇਹਨਾਂ ਸੰਤਾਂ ਤੋਂ, ਜਿਸ ਤਰ੍ਹਾਂ ਸੰਤ ਜੀਵਾ ਸਿੰਘ ਆ ਜਾਂ ਦਿੱਲੀ ਵਾਲੇ ਸੰਤ ਸੰਤ ਕਥਾ ਕਰ ਰਹੇ ਸੀ, ਮੈਂ ਜਿੱਦਾਂ ਪਹਿਲਾਂ ਦੱਸਿਆ ਨਾਮ ਭੁੱਲ ਗਿਆ। ਤੇ ਚਲੋ, ਜਿਹੜੇ ਮੇਰੇ ਮਨ ਦੇ ਵਿਚਾਰ ਸੀ, ਮੈਂ ਸੁਣੀ ਆ ਕਥਾ ਤੇ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ। ਜੇ ਕਿਸੇ ਗੁਰਸਿੱਖ ਨੂੰ ਇਹ ਮਾੜੀ ਲੱਗੀ ਹੋਵੇ ਤਾਂ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।